ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਘਰ ਛੋਟੇ ਮੂਸੇਵਾਲਾ ਦੇ ਜਨਮ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਸਿੱਧੂ ਦੇ ਪ੍ਰਸ਼ੰਸਕ ਖੁਸ਼ੀ ਮਨਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕੇਕ ਕੱਟੇ ਜਾ ਰਹੇ ਆ। ਸਿੱਧੂ ਮੂਸੇਵਾਲਾ ਦੇ ਦੋਸਤ ਤੇ ਪੰਜਾਬੀ ਗਾਇਕ ਆਰ ਨੇਤ ਵੱਲੋਂ ਸਿੱਧੂ ਮੂਸੇਵਾਲਾ ਦੇ ਪਿਤਾ ਕੋਲ ਪਹੁੰਚ ਕੇ ਕੇਕ ਕੱਟਿਆ ਗਿਆ ਤੇ ਖੁਸ਼ੀ ਮਨਾਈ ਗਈ। ਉਹਨਾਂ ਕਿਹਾ ਕਿ ਸਿੱਧੂ ਮੂਸੇਵਾਲਾ ਦੁਬਾਰਾ ਫੇਰ ਆ ਗਿਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਮੂਸੇਵਾਲਾ ਧੱਕ ਪਾਵੇਗਾ, ਕਿਉਂਕਿ ਸਿੱਧੂ ਮੂਸੇਵਾਲਾ ਦੇ ਜਾਣ ਤੋਂ ਬਾਅਦ ਇੱਕ ਵਾਰ ਸਾਰਿਆਂ ਦੇ ਵਿੱਚ ਉਦਾਸੀ ਛਾਈ ਹੋਈ ਸੀ ਤੇ ਹੁਣ ਪੂਰੇ ਦੁਨੀਆ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਘਰ ਜਨਮੇ ਛੋਟੇ ਮੂਸੇਵਾਲਾ ਨੂੰ ਲੈ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਕਿੰਨੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਮੂਸੇਵਾਲਾ ਦੁਬਾਰਾ ਹਰ ਇੱਕ ਇਹ ਕਹਿ ਰਿਹਾ ਕਿ ਵਾਪਸ ਆ ਚੁੱਕਾ ਹੈ। ਤੇ ਉੱਥੇ ਹੀ ਆਰ ਨੇਤ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਵਾਪਸ ਆ ਚੁੱਕਾ ਤੇ ਹੁਣ ਫੇਰ ਦੁਬਾਰਾ ਜਿਹੜਾ ਧੱਕ ਪਾਉਣ ਲਈ ਤਿਆਰ ਆ।
ਤਾਂ ਡੇਢ ਸੌ ਸਾਲ ਦਾ ਦੇ ਦੇ ਬਾਪੂ ਜੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ। ਹਾਂ, ਥੋੜੀ ਥੋੜੀ ਸਾਡੇ ਚੋਂ ਦੇ ਦੇਵੇ ਬਸ ਹੁਣ ਉਮਰ ਹੋਏ ਵੱਡੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਰ ਨੇਤ ਨੇ ਕਿਹਾ ਕਿ ਉਹ ਦੁਬਾਰਾ ਫੇਰ ਧੱਕ ਪਾਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਤੇ ਆਰ ਨੇਤ ਕਿਵੇਂ ਖੁਸ਼ੀ ਜ਼ਾਹਰ ਕਰ ਰਹੇ ਨੇ ਤੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਾਈ ਸਿੱਧੂ ਮੂਸੇਵਾਲਾ ਬੈਕ ਵੀਰੇ, ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਆ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ?
ਜਿਹੜਾ ਹੈਗਾ ਹੀ ਝੋਟਾ, ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹ ਤਾਂ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਇਹਨੂੰ ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ ਹੋਏ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ।